ਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ ਤੇ ਚੇਅਰਮੈਨ ਮਜ਼ਦੂਰ ਮੁਲਾਜ਼ਮ ਕਾਂਗਰਸ, ਜਾਣੀ KKC ਵਿਭਾਗ ਕਾਂਗਰਸ ਪਾਰਟੀ। ਮੇਰੇ ਨਾਲ ਇਹ ਸਾਥੀ ਬੈਠੇ ਹੈ, ਹਰਭਜਨ ਸਿੰਘ ਇਹਨਾਂ ਦਾ ਨਾਮ ਹੈ।
ਅੱਗੇ ਹੋਇਆ ਥੋੜਾ
ਉਹ ਇਹ ਹਰਭਜਨ ਸਿੰਘ ਜਿਹੜੇ ਹੈਗੇ ਆ, ਸ਼ਡਿਊਲ ਕਾਸਟ ਭਾਈਚਾਰੇ ਨਾਲ ਇਹ ਸੰਬੰਧ ਰੱਖਦੇ ਆ ਵਿਚਾਰੇ।
ਅੱਗੇ ਹੋਇਆ ਥੋੜ੍ਹਾ ਜਿਹਾ।
ਪਿਛਲੇ ਦਿਨੀ ਇਹਨਾਂ ਦੇ ਨਾਲ ਪ੍ਰੀਤਮ ਸਿੰਘ ਤੇ ਉਸ ਦੀ ਘਰਵਾਲੀ ਪਰਮਜੀਤ ਕੌਰ, ਜੋ ਹਜੂਰਾ ਕਪੂਰਾ 'ਚ ਰਹਿੰਦੇ ਆ, ਇਹਨਾਂ ਨੇ ਇੱਕ ਮਕਾਨ ਦਾ ਸੌਦਾ ਕੀਤਾ 27 ਲੱਖ ਰੁਪਏ ਦਾ। ਆ ਬਿਆਨਾ ਲਿਖਿਆ ਵਾ। 5 ਲੱਖ ਰੁਪਈਆ ਇਹਨਾਂ ਨੇ ਉਹਦੇ ਅਕਾਊਂਟ 'ਚ ਪਾਇਆ ਤੇ 2 ਲੱਖ ਰੁਪਈਆ ਕੈਸ਼ ਦਿੱਤਾ ਤੇ 5000 ਰੁਪਈਆ ਸਾਈ ਦੇ ਤੌਰ ਤੇ ਇਹਨਾਂ ਨੇ ਦਿੱਤਾ। 24 ਨੂੰ, 25 ਤਰੀਕ ਨੂੰ ਰਜਿਸਟਰੀ ਕਰਾਉਣੀ ਸੀ ਤੇ 24 ਤਰੀਕ ਨੂੰ ਇਹਨਾਂ ਨੇ ਮੈਸੇਜ ਭੇਜਿਆ ਕਿ ਬਈ ਸਾਡਾ ਲੋਨ 18 ਲੱਖ ਰੁਪਏ ਦਾ, ਆਹ ਲੋਨ ਦੇ ਕਾਗਜ਼ ਹੈ ਵੀ 18 ਲੱਖ ਰੁਪਏ ਦਾ ਲੋਨ ਸਾਡਾ ਮਨਜ਼ੂਰ ਹੋ ਗਿਆ ਤੇ ਆ ਜਾਓ ਆਪਾਂ ਤਹਿਸੀਲ ਦੇ ਵਿੱਚ ਚੱਲ ਕੇ ਮਕਾਨ ਦੀ ਰਜਿਸਟਰੀ ਕਰਵਾਈਏ। ਤਾਂ ਉਸ ਟਾਈਮ ਪ੍ਰੀਤਮ ਸਿੰਘ ਤੇ ਪਰਮਜੀਤ ਕੌਰ ਉਹਦੀ ਘਰਵਾਲੀ ਨੇ ਇਹਨਾਂ ਨੂੰ ਕਹਿਤਾ ਵੀ ਆਪਾਂ ਇੱਕ ਦੋ ਦਿਨ ਠਹਿਰ ਕੇ ਕਰਾ ਲਾਂਗੇ ਰਜਿਸਟਰੀ, ਸਾਡੇ ਕੋਈ ਘਰ ਦੀ ਪ੍ਰੋਬਲਮ ਹੈ ਜਾਂ ਜੋ ਵੀ ਕੁਛ ਉਹਨਾਂ ਨੇ ਇਹਨਾਂ ਨੂੰ ਲਾਰਾ ਲਾਇਆ। ਪਰ ਉਹਦੇ ਬਾਵਜੂਦ ਵੀ ਫਿਰ ਵੀ ਇਹ ਤਹਿਸੀਲ ਦੇ ਵਿੱਚ ਗਏ ਤੇ ਪਰ ਇਹਨਾਂ ਨੂੰ ਉਹ ਮਿਲੇ ਹੀ ਨਾ। 7 ਲੱਖ 5 ਹਜ਼ਾਰ ਰੁਪਈਆ ਇਹ ਬੰਦੇ ਦਾ ਗਬਨ ਕਰ ਗਏ। ਹੁਣ ਉਹ ਜਿਹੜਾ 5 ਲੱਖ ਰੁਪਈਆ ਦਿੱਤਾ ਇਹਨਾਂ ਨੇ, ਉਹ ਆ ਟ੍ਰਾਂਜੈਕਸ਼ਨਾਂ ਜਿਹੜੀਆਂ ਹੈਗੀਆਂ ਬਕਾਇਦਾ, ਆ ਸਾਰੀਆਂ ਟ੍ਰਾਂਜੈਕਸ਼ਨਾਂ ਹੋਈਆਂ ਵੀਆਂ ਪਰਮਜੀਤ ਕੌਰ ਦੇ ਅਕਾਊਂਟ 'ਚ, ਲੱਖ ਰੁਪਈਆ, ਫਿਰ 4 ਲੱਖ ਰੁਪਈਆ, ਫਿਰ ਲੱਖ ਰੁਪਈਆ, ਮਤਲਬ ਇਸ ਤਰ੍ਹਾਂ ਇਹ ਟ੍ਰਾਂਜੈਕਸ਼ਨ ਦੇ ਤਹਿਤ ਇਹ ਪੈਸੇ ਜਿਹੜੇ ਆ ਸਾਰੇ ਗਏ ਹੋਏ। ਉਸ ਤੋਂ ਬਾਅਦ ਇਹਨਾਂ ਨੇ ਫਿਰ ਪਿੰਡ ਜਿਹੜੇ ਪੰਚਾਇਤੀ ਬੰਦੇ ਸੀ ਜਾਂ ਜਿਹੜੇ ਸੌਦਾ ਕਰਾਉਣ ਵਾਲੇ ਬੰਦੇ ਹੁੰਦੇ ਆ, ਜਿਨ੍ਹਾਂ ਨੇ ਸੌਦਾ ਕਰਵਾਇਆ, ਪੰਚਾਇਤੀ ਬੰਦਿਆਂ ਨੇ ਜਾ ਕੇ ਮਤਲਬ ਉਹਨਾਂ ਨੂੰ, ਪ੍ਰੀਤਮ ਸਿੰਘ ਨੂੰ ਤੇ ਉਹਦੇ ਘਰ ਵਾਲੀ ਪਰਮਜੀਤ ਕੌਰ ਨੂੰ ਘਰ ਜਾ ਕੇ ਸਮਝਾਇਆ ਵੀ ਇਹ ਗਰੀਬ ਆਦਮੀ ਹੈ ਵਿਚਾਰਾ, ਇਹਨੇ ਮਕਾਨ, ਇਹਨਾਂ ਨੇ ਸਾਂਝਾ ਮਕਾਨ ਜਿਹੜਾ ਵੇਚਿਆ ਸੀ ਤੇ 7 ਲੱਖ ਰੁਪਈਆ ਨੂੰ ਉਹ ਵੰਡ ਦੇ ਵਿੱਚੋਂ ਆਇਆ ਸੀ ਤੇ ਉਹ 7 ਲੱਖ ਰੁਪਈਆ ਇਹਨੇ ਗਰੀਬ ਬੰਦੇ ਨੇ ਤੁਹਾਨੂੰ ਦੇ ਦਿੱਤਾ ਤੇ ਇਹਦੀ ਰਜਿਸਟਰੀ ਕਰਾਓ। ਤਾਂ ਇਹ ਉਹ ਬੰਦੇ ਬਾਰ-ਬਾਰ ਲਾਰਾ ਲੱਪਾ ਲਾਉਂਦੇ ਰਹੇ ਤੇ ਲਾਰਾ ਲੱਪਾ ਲਾਉਣ ਤੋਂ ਬਾਅਦ ਇਹਦੀ ਪੋਜੀਸ਼ਨ ਵਿਚਾਰੇ ਦੀ ਇਹ ਬਣ ਗਈ ਕਿ ਇਹ ਸੁਸਾਈਡ ਕਰਨ ਲਈ ਤਿਆਰ ਸੀ। ਤਾਂ ਉਸ ਦੇ ਦੌਰਾਨ ਇਹ ਮੇਰੇ ਕੋਲ ਆਇਆ, ਮੇਰੇ ਘਰ ਆਇਆ ਤੇ ਬੜਾ ਦੋਨੋਂ ਮੀਆਂ ਬੀਬੀ ਮਤਲਬ ਇੱਕ ਤਰ੍ਹਾਂ ਨਾਲ ਇਹਨਾਂ ਨੂੰ ਐ ਲੱਗਦਾ ਸਭ ਕੁਝ ਸਾਡਾ ਖਤਮ ਹੋ ਗਿਆ। ਤੇ ਮੈਂ ਇਹਨਾਂ ਨੂੰ ਕਿਹਾ ਵੀ ਕੋਈ ਐਸੀ ਗੱਲ ਨਹੀਂ ਹੈ ਕਿ ਮਰਨਾ ਮਸਲੇ ਦਾ ਹੱਲ ਨਹੀਂ ਹੁੰਦਾ, ਤੋ ਮਰਨ ਦੀ ਬਜਾਏ ਆਪਾਂ ਇਹਦੇ ਤੇ ਲੜਾਈ ਲੜੋ, ਆਪਾਂ ਅਫਸਰਾਂ ਕੋਲ ਚੱਲਦੇ ਹਾਂ, ਬੇਨਤੀ ਕਰਦੇ ਹਾਂ, ਆਪਣੀ ਗੱਲ ਦੱਸਦੇ ਹਾਂ। ਤਾਂ ਅਸੀਂ 20/1 ਨੂੰ ਇੱਕ ਦਰਖਾਸਤ, 20/1/25 ਨੂੰ ਇੱਕ ਦਰਖਾਸਤ SSP Bathinda ਨੂੰ, SHO thermal ਨੂੰ, ਸਾਰਿਆਂ ਨੂੰ ਇਹ ਦਰਖਾਸਤਾਂ ਦਿੱਤੀਆਂ।
ਉਸ ਦਿਨ ਤੋਂ ਲੈ ਕੇ, 20/1/25 ਤੋਂ ਲੈ ਕੇ ਅੱਜ ਕਿੰਨੇ ਹੋ ਗਏ, 8ਵਾਂ ਮਹੀਨਾ ਹੋ ਗਿਆ, 7 ਮਹੀਨੇ ਹੋ ਗਏ। ਔਰ 7 ਮਹੀਨਿਆਂ ਦੇ ਦੌਰਾਨ ਇਹ ਵਿਚਾਰਾ ਪੀੜਤ ਪਰਿਵਾਰ ਤੇ ਕਈ ਵਾਰ ਮੈਂ ਵੀ ਐਸਐਸਪੀ ਨੂੰ ਅਸੀਂ ਮਿਲੇ, ਐਸਐਸਪੀ ਸਾਹਿਬ ਨੂੰ ਕਿਹਾ ਕਿ ਦੇਖੋ ਜੀ, ਇਹ ਗਰੀਬ ਬੰਦਾ ਵਿਚਾਰਾ, ਪੰਚਾਇਤੀ ਬੰਦਿਆਂ ਨੇ ਆ ਪੰਚਾਇਤੀ ਨਾਮਾ ਲਿਖ ਕੇ ਦਿੱਤਾ, ਜਿਹਦੇ ਤੇ ਕਾਉਂਸਲਰ ਦੇ ਵੀ ਸਾਈਨ ਹੈ, ਉਸ ਇਲਾਕੇ ਦੇ ਕਾਉਂਸਲਰ ਦੇ ਵੀ ਸਾਈਨ ਹੈ, ਪੰਚਾਇਤੀ ਬੰਦਿਆਂ ਦੇ ਸਾਈਨ ਹੈ। ਇਹਨਾਂ ਸਾਰੇ ਬੰਦਿਆਂ ਨੇ ਲਿਖ ਕੇ ਲਿਖਿਆ ਇਹਦੇ ਵਿੱਚ ਕਿ ਬਾਈ ਇਹਦੇ ਨਾਲ, ਗਰੀਬ ਬੰਦੇ ਨਾਲ ਠੱਗੀ ਵੱਜੀ ਹੈ। ਕਿ ਅਸੀਂ ਬਾਰ-ਬਾਰ ਉਹਨਾਂ ਨੂੰ ਕਹਿ ਕੇ ਜਾ ਕੇ ਸਮਝਾਇਆ ਹੈ ਕਿ ਬਈ ਇਹਦੇ ਜਾਂ ਤਾਂ ਇਹਦੇ ਪੈਸੇ ਮੋੜ ਦਿਓ ਜਾਂ ਇਹਦੀ ਰਜਿਸਟਰੀ ਕਰਾ ਦਿਓ, ਇਹਦੇ ਨਾਲ ਗਰੀਬ ਬੰਦੇ ਨਾਲ ਠੱਗੀ ਵੱਜੀ ਹੈ। ਇਹ ਪੰਚਾਇਤ ਨੇ ਪੰਚਾਇਤੀਨਾਮਾ ਲਿਖ ਕੇ ਦਿੱਤਾ ਹੈ। ਇਹਦੇ ਬਾਵਜੂਦ ਵੀ ਐਸਐਸਪੀ ਬਠਿੰਡਾ ਨੇ ਇਸ ਪੀੜਤ ਪਰਿਵਾਰ ਦੀ, ਸ਼ਡਿਊਲ ਕਾਸਟ ਵਿਅਕਤੀ ਦੀ, ਬੰਦੇ ਦੀ, ਵਿਚਾਰੇ ਦੀ ਕੋਈ ਗੱਲ ਨਹੀਂ ਸੁਣੀ। ਮੈਂ ਵੀ ਇੱਕ ਦੋ ਵਾਰ ਐਸਐਸਪੀ ਨੂੰ ਕਿਹਾ। ਉਸ ਤੋਂ ਬਾਅਦ ਇੱਥੇ ਹੀ ਬਸ ਨਹੀਂ, ਡਿਪਟੀ ਕਮਿਸ਼ਨਰ ਬਠਿੰਡਾ ਨੂੰ ਵੀ ਅਸੀਂ ਇੱਕ ਮਿਲ ਕੇ ਦੋ ਤਿੰਨ ਵਾਰ ਮਿਲੇ, ਚਿੱਠੀ ਉਹਨਾਂ ਨੂੰ ਪੱਤਰ ਦਿੱਤਾ, ਇਸ ਤਰ੍ਹਾਂ ਦੀ ਐਪਲੀਕੇਸ਼ਨ ਦਿੱਤੀ, ਉਹਨਾਂ ਨੇ ਵੀ ਐਸਐਸਪੀ ਨੂੰ ਲਿਖਿਆ। ਫਿਰ ਵੀ ਐਸਐਸਪੀ ਬਠਿੰਡਾ ਦੇ ਕੰਨ ਤੇ ਜੂੰ ਨਹੀਂ ਸਰਕੀ, ਫਿਰ ਵੀ ਉਹਨਾਂ ਨੇ ਕੋਈ ਪਰਵਾਹ ਨਹੀਂ ਕੀਤੀ, ਇਸ ਗਰੀਬ ਬੰਦੇ ਦੀ ਕੋਈ ਗੱਲ ਸੁਣੀ ਨਹੀਂ। ਉਸ ਤੋਂ ਬਾਅਦ ਡੀਆਈਜੀ ਸਾਹਿਬ ਸਰ ਹਰਜੀਤ ਸਿੰਘ ਜੀ ਹੋਰੀ, ਉਹਨਾਂ ਦੇ ਕੋਲ ਵੀ, ਡੀਆਈਜੀ ਸਾਹਿਬ ਦੇ ਕੋਲ ਵੀ ਦੋ ਤਿੰਨ ਵਾਰ ਅਸੀਂ ਜਾ ਕੇ ਆਏ, ਐਪਲੀਕੇਸ਼ਨ ਵੀ ਦਿੱਤੀ ਤੇ ਡੀਆਈਜੀ ਸਾਹਿਬ ਨੇ ਵੀ ਐਸਐਸਪੀ ਮੈਡਮ ਨੂੰ ਲਿਖਿਆ ਕਿ ਵੀ ਇਹ ਬੰਦੇ ਦੀ ਸੁਣਵਾਈ ਕਰੋ। ਮੈਨੂੰ ਲੱਗਦੀ ਹੈ ਐਸਪੀ ਕੋਲੇ, ਡੀਐਸਪੀ ਕੋਲੇ, ਐਸਐਚਓ ਕੋਲੇ ਤਾਂ ਪਤਾ ਹੀ ਨਹੀਂ ਕਿੰਨੇ ਵਾਰੀ ਇਹ ਬੰਦਾ ਵਿਚਾਰਾ ਉੱਥੇ ਗੇੜੇ ਕੱਢਦਾ ਤੁਰਿਆ ਫਿਰਦਾ, ਜਾਂਦਾ ਹੈ, ਆਉਂਦਾ ਹੈ, ਸਵੇਰੇ ਸ਼ਾਮ ਮੇਰੇ ਘਰ ਆ ਜਾਂਦਾ ਹੈ। ਅਸੀਂ ਕਿਤੇ ਨਾ ਕਿਤੇ ਚਲੋ ਇਹਨੂੰ ਹੌਸਲਾ ਦਿੰਦੇ ਹਾਂ ਵੀ ਕੋਈ ਗੱਲ ਨਹੀਂ ਯਾਰ, ਐਦਾਂ ਦੀ ਗੱਲ ਨਹੀਂ ਹੁੰਦੀ, ਹੌਸਲਾ ਨਹੀਂ ਛੱਡੀਦਾ ਹੁੰਦਾ। ਪਰ ਕਿਤੇ ਨਾ ਕਿਤੇ ਮੈਂ ਸਮਝਦਾ ਵੀ ਐਸਐਸਪੀ ਬਠਿੰਡਾ ਆਪ ਨਾ ਤੇ ਪੰਚਾਇਤੀ ਬੰਦਿਆਂ ਦੀ ਸੁਣੀ ਗੱਲ ਐਸਐਸਪੀ ਬਠਿੰਡਾ ਨੇ, ਆਰਟੀਜੀਐਸ ਰਾਹੀਂ ਪੈਸੇ ਆ ਜਿਹੜੇ ਹੈਗੇ ਆ ਗਏ ਹੋਏ ਆ, ਇਸ ਦੀ ਇਹਦੇ ਤੇ ਕੋਈ ਉਹਨਾਂ ਨੇ ਗੌਰ ਨਹੀਂ ਕੀਤੀ। ਡੀਆਈਜੀ ਸਾਹਿਬ ਨੇ ਕਿਹਾ, ਉਹਦੀ ਵੀ ਕੋਈ ਪਰਵਾਹ ਨਹੀਂ ਕੀਤੀ। ਡਿਪਟੀ ਕਮਿਸ਼ਨਰ ਬਠਿੰਡਾ ਨੇ ਕਿਹਾ, ਉਹਨਾਂ ਨੇ ਲਿਖ ਕੇ ਭੇਜਿਆ, ਉਹਨਾਂ ਦੀ ਉਸ ਡਿਪਟੀ ਕਮਿਸ਼ਨਰ ਬਠਿੰਡਾ ਨੇ ਵੀ ਕੋਈ ਪਰਵਾਹ ਨਹੀਂ ਕੀਤੀ। ਤੋਂ ਅੱਛਾ, ਹੁਣ ਕੀ ਹੋਇਆ ਕਿ ਕਈ ਅਫਸਰ ਤਾਂ ਕਿਸੇ ਐਸਪੀ ਨੂੰ ਕਿਹਾ, ਕਿਸੇ ਡੀਐਸਪੀ ਨੂੰ ਕਿਹਾ, ਕਈ ਅਫਸਰਾਂ ਨੂੰ ਤਾਂ ਇਹ ਲੱਗਿਆ ਪਤਾ ਕਿ ਮੈਂ ਸ਼ਾਇਦ ਇਹ ਹਰਭਜਨ ਸਿੰਘ ਜੀ, ਇਹਦੀ ਪਤਨੀ ਹੈ ਬਲਜੀਤ ਕੌਰ, ਜਿਹਦੇ ਨਾਮ ਤੇ ਸੌਦਾ ਤੈਅ ਹੋਇਆ ਸੀ। ਜੇ ਮੈਂ ਕਿਸੇ ਅਫਸਰ ਨੂੰ ਕਹਿੰਦਾ ਫੋਨ ਕਰਨਾ ਹੈ, ਉਹਨੂੰ ਲੱਗਦਾ ਕਿ ਯਾਰ ਉਹ ਭਜਨ ਸਿੰਘ ਵਾਲੀ ਗੱਲ ਗਹਿਰੀ ਸਾਹਿਬ ਪੁੱਛਣਗੇ ਤੇ ਆਪਾਂ ਮਤਲਬ ਫੋਨ ਹੀ ਚੱਕਣਾ ਬੰਦ ਕਰ ਦਿਓ। ਮਤਲਬ ਪੁਲਿਸ ਅਫਸਰਾਂ ਸਿਸਟਮ ਇਹ ਹੁੰਦਾ, ਜੇ ਕੰਮ ਨਾ ਕਰਨਾ ਹੋਵੇ ਤਾਂ ਫੋਨ ਨਾ ਚੱਕੋ। ਅਸੀਂ ਵੀ 35-40 ਸਾਲ ਤੋਂ ਰਾਜਨੀਤਿਕ ਸਿਸਟਮ ਦੇ ਵਿੱਚ ਆ, ਸਮਝਦੇ ਹਾਂ ਸਾਰੀ ਗੱਲ। ਔਰ ਐਸਐਸਪੀ ਬਠਿੰਡਾ, ਫਿਰ ਉਸ ਤੋਂ ਬਾਅਦ ਆਹ ਦੇਖੋ, ਇੱਕ ਜਿਹੜੀ ਚੀਜ਼ ਵਿਸ਼ੇਸ਼ ਤੌਰ ਤੇ ਮੈਂ ਅੱਜ ਦੀ ਪ੍ਰੈਸ ਕਾਨਫਰੰਸ ਕਰਨ ਲਈ ਅਸੀਂ ਮਜਬੂਰ ਹੋਏ, ਆਹ ਰਿਪੋਰਟ ਬਣੀ ਹੈ। ਇਹ ਸਾਰੀ ਰਿਪੋਰਟ ਬਣਾ ਕੇ ਸਾਰਾ ਥਾਣੇ ਚੋਂ ਇਹਨਾਂ ਨੇ ਭੇਜਤੀ ਡੀਸੀ ਸਾਹਿਬ ਨੂੰ। ਡੀਸੀ ਸਾਹਿਬ ਨੂੰ। ਇਹ ਰਿਪੋਰਟ ਦੇ ਵਿੱਚ ਸਾਰੇ ਬਿਆਨਾਂ 'ਚ ਬਿਆਨ ਜਿਹੜੇ ਬਿਆਨ ਕਰਤਾ ਹੈਗੇ ਆ ਸਾਂਝੇ ਵਿਅਕਤੀ, ਉਹਨਾਂ ਨੇ ਲਿਖਾਇਆ ਇਹਨਾਂ ਦੇ ਵਿੱਚ ਕਿ ਇਸ ਬੰਦੇ ਨਾਲ ਠੱਗੀ ਵੱਜੀ ਹੈ। ਔਰ ਰਿਪੋਰਟ ਦੇ ਵਿੱਚ ਵੀ ਇਹ ਬਣਦਾ ਹੈ ਕਿ ਹਾਂ ਵੀ ਇਹਦੇ ਨਾਲ, ਬੰਦੇ ਨਾਲ, ਭਜਨ ਸਿੰਘ ਦੇ ਨਾਲ 7,05,000 ਰੁਪਏ ਦੀ ਠੱਗੀ ਵੱਜੀ ਹੈ ਤੇ ਠੱਗੀ ਦੇ ਕਰਕੇ ਕਾਰਵਾਈ ਕਰਨੀ ਬਣਦੀ ਹੈ। ਹੁਣ ਐਸਐਸਪੀ ਬਠਿੰਡਾ ਨੇ ਪਰਚਾ ਦਰਜ ਕਰਨ ਦੀ ਬਜਾਏ ਕਹਿਤਾ ਜੀ ਅਸੀਂ ਇਹ ਮਾਮਲਾ ਏਡੀਏ ਲੀਗਲ ਕੋਲ ਭੇਜਤਾ। ਮਤਲਬ ਜੇ ਕਿਸੇ ਮਸਲੇ ਤੇ ਕੰਮ ਨਾ ਕਰਨਾ ਹੋਵੇ ਤਾਂ ਉਹਨੂੰ ਅਸੀਂ ਏਡੀਏ ਲੀਗਲ ਕੋਲ ਭੇਜ ਦਿੰਦੇ ਹਾਂ। ਏਡੀਏ ਲੀਗਲ ਜਿਹੜੇ ਹੁੰਦੇ ਆ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਏਡੀਏ ਲੀਗਲ ਇੱਕ ਐਡਵੋਕੇਟ ਹੁੰਦਾ ਹੈ। ਤੇ ਤੁਸੀਂ ਆਈਪੀਐਸ ਹੋ, ਆਈਪੀਐਸ ਹੋ, ਆਈਪੀਐਸ ਕੀਤੀ ਹੈ, ਇੱਥੇ ਮੋਢਿਆਂ ਤੇ ਆਪਣੇ ਇੰਨਾ ਇੰਨਾ ਅਸੀਂ ਸਟਾਰ ਲਾਏ ਹੋਏ ਨੇ। ਕਿ ਅੱਜ ਤੱਕ ਮੈਂ ਸਵਾਲ ਪੁੱਛਦਾ ਕਿ ਸਾਰੇ ਪਰਚੇ ਏਡੀਏ ਲੀਗਲ ਨੂੰ ਪੁੱਛ ਕੇ ਕੀਤੇ ਜਾਂਦੇ ਆ? ਜਾਂ ਤਾਂ ਜੇ ਸਾਰੇ ਪਰਚੇ ਤੁਸੀਂ ਏਡੀਏ ਲੀਗਲ ਨੂੰ ਪੁੱਛ ਕੇ ਕਰਦੇ ਆ, ਫਿਰ ਤਾਂ ਅਸੀਂ ਗੱਲ ਮੰਨ ਲੈਂਦੇ ਹਾਂ। ਤੋ ਏਡੀਏ ਲੀਗਲ ਨੂੰ ਇਹ ਕੇਸ ਭੇਜਣ ਦਾ ਮਤਲਬ ਹੁੰਦਾ ਹੈ ਕਿ ਇਹਨੂੰ ਰੱਦੀ ਦੇ ਟੋਕਰੀ ਸੁੱਟ ਦਿਓ। ਤੋ ਅਸੀਂ ਇਸ ਗੱਲ ਨੂੰ ਕਿਸੇ ਵੀ ਕੀਮਤ ਤੇ ਜਿਹੜਾ ਉਹ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਤੋ ਮੈਨੂੰ ਇੱਕ ਹੋਰ ਗੱਲ ਦਾ ਅਫਸੋਸ ਬਹੁਤ ਹੈ ਕਿ ਸ਼ਾਇਦ ਜਿਹੜੀ ਬੀਬੀ ਐਸਐਸਪੀ ਹੈਗੀ ਹੈ, ਉਹ ਵੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਦੇਣ ਕਰਕੇ ਰਿਜ਼ਰਵ ਕੈਟਾਗਰੀ ਦੇ ਵਿੱਚੋਂ ਹਾਂ। ਤੇ ਜੇ ਰਿਜ਼ਰਵ ਕੈਟਾਗਰੀ ਦੇ ਵਿੱਚੋਂ ਅਫਸਰ ਬੈਠਾ ਹੋਵੇ, ਡੀਆਈਜੀ ਵੀ ਰਿਜ਼ਰਵ ਕੈਟਾਗਰੀ ਦਾ, ਐਸਐਸਪੀ ਵੀ ਰਿਜ਼ਰਵ ਕੈਟਾਗਰੀ ਦੀ, ਐਸਪੀ ਵੀ ਰਿਜ਼ਰਵ ਕੈਟਾਗਰੀ ਦੇ, ਇਹਦੇ ਬਾਵਜੂਦ ਵੀ ਮਤਲਬ ਇੱਕ ਸ਼ਡਿਊਲ ਕਾਸਟ ਵਿਅਕਤੀ ਦੀ ਗੱਲ ਨਾ ਸੁਣੀ ਜਾਵੇ, ਮੈਨੂੰ ਲੱਗਦਾ ਕਿਤੇ ਨਾ ਕਿਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਆਤਮਾ ਵੀ ਕਿਤੇ ਨਾ ਕਿਤੇ ਰੋਂਦੀ ਹੋਣੀ ਹੈ ਕਿ ਯਾਰ ਮੈਂ ਜਿਨ੍ਹਾਂ ਲੋਕਾਂ ਵਾਸਤੇ, ਇਸੇ ਕਰਕੇ ਬਾਬਾ ਸਾਹਿਬ ਅੰਬੇਡਕਰ ਨੇ ਕਿਹਾ ਸੀ, ਮੈਨੂੰ ਮੇਰੇ ਆਪਣੇ ਸਮਾਜ ਦੇ ਪੜ੍ਹੇ ਲਿਖੇ ਲੋਕਾਂ ਨੇ ਧੋਖਾ ਦਿੱਤਾ। ਹੁਣ ਅੱਜ ਮਜਬੂਰਨ ਇਸ ਕਰਕੇ ਸਾਨੂੰ ਤੁਹਾਡੇ ਰੂਬਰੂ ਹੋ ਕੇ ਜਨਤਾ ਦੀ ਕਚਹਿਰੀ 'ਚ ਇਹ ਗੱਲ ਰੱਖਣੀ ਪੈ ਰਹੀ ਹੈ ਕਿ ਇਹ ਵਿਅਕਤੀ ਇੰਨਾ ਫੈਡ ਅਪ ਹੋਇਆ ਹੋਇਆ ਹੈ, ਇੰਨਾ ਪਰੇਸ਼ਾਨ ਹੈ। ਇਹ ਮੈਨੂੰ ਕੱਲ੍ਹ ਪਰਸੋਂ ਕਹਿੰਦਾ ਵੀ ਮੈਂ ਤਾਂ ਫਿਰ ਹੋਰ ਹੱਲ ਕੋਈ ਨਹੀਂ ਹੈ, ਮੈਂ ਤਾਂ ਸੁਸਾਈਡ ਕਰ ਲੈਣਾ ਹੈ। ਮੈਂ ਉਹਨਾਂ ਨੂੰ ਫਿਰ ਕਿਹਾ ਕਿ ਸੁਸਾਈਡ ਕੋਈ ਰਸਤਾ ਨਹੀਂ ਹੁੰਦਾ, ਪਰ ਫਿਰ ਜੇ ਕੋਈ ਇੱਕ ਗੱਲ ਵਾਪਰਦੀ ਹੈ ਨਾ ਕੋਈ, ਤਾਂ ਮੈਂ ਇਹਦੇ ਲਈ ਸਿੱਧੇ ਤੌਰ ਤੇ ਐਸਐਸਪੀ ਬਠਿੰਡਾ ਜਿਹੜੇ ਆ ਉਹ ਜ਼ਿੰਮੇਵਾਰ ਹੋਣਗੇ ਕਿ ਰਿਪੋਰਟ ਬਣਨ ਦੇ ਬਾਵਜੂਦ ਵੀ ਪਰਚਾ ਦਰਜ ਨਾ ਹੋਵੇ। ਅੱਛਾ, ਮੈਂ ਇੱਥੇ ਇੱਕ ਗੱਲ ਹੋਰ ਸਾਂਝੀ ਕਰਨਾ ਚਾਹੁੰਦਾ। ਮੈਂ ਵੀ ਕੁਝ ਯਤਨ ਕੀਤਾ, ਮੈਂ ਇਹਨੂੰ ਪ੍ਰੀਤਮ ਸਿੰਘ ਨੂੰ ਤੇ ਇਹਦੇ ਘਰ ਵਾਲੀ ਨੂੰ ਮੈਂ ਇਹਨਾਂ ਨੂੰ ਬੁਲਾਇਆ ਕਿ ਦੇਖੋ ਗਰੀਬ ਆਦਮੀ ਹੈ ਵਿਚਾਰਾ, ਕਿ ਇਹਨਾਂ ਤੁਸੀਂ ਯਾਰ ਬੈਠ ਕੇ ਗੱਲ ਕਰੋ। ਤੇ ਉਹਨਾਂ ਦਾ ਕਹਿਣਾ ਇਹ ਸੀਗਾ ਕਿ ਸਾਨੂੰ 6 ਲੱਖ ਰੁਪਈਆ ਵੱਧ ਦਵਾ ਦਿਓ, ਜਿੰਨੇ ਦਾ ਸੌਦਾ ਹੋਇਆ ਹੈ, 6 ਲੱਖ ਰੁਪਏ ਹੋਰ। ਇਹ ਗਰੀਬ ਬੰਦਾ ਵਿਚਾਰਾ 6 ਲੱਖ ਕਿੱਥੋਂ ਵੱਧ ਦਊਗਾ? ਇਹ ਤਾਂ ਪਹਿਲਾਂ ਹੀ 18 ਲੱਖ ਰੁਪਈਆ ਲੋਨ ਕਰਵਾਇਆ ਵਾ ਇਹਨੇ, ਤਾਂ 18 ਲੱਖ ਲੋਨ ਕਰਾਇਆ, 5 ਲੱਖ ਰੁਪਈਆ, 18 ਲੱਖ ਲੋਨ ਪ੍ਰਵਾਨ ਹੋਇਆ, ਉਸੇ ਡੇਟ 'ਚ ਹੋਇਆ ਜਦੋਂ ਰਜਿਸਟਰੀ ਕਰਾਉਣੀ ਸੀ। ਤੋ ਇਹ ਵਿਚਾਰਾ ਕਿੱਥੋਂ ਦਊਗਾ? ਫਿਰ ਇਹਦੇ ਬਾਵਜੂਦ ਫਿਰ ਵੀ ਇਸ ਬੰਦੇ ਨੇ ਕਿਹਾ ਕਿ ਚਲੋ ਯਾਰ ਕੋਈ ਨਹੀਂ, ਮੈਂ ਰਿਸ਼ਤੇਦਾਰਾਂ ਤੋਂ ਫੜ ਫੁੜ ਕੇ ਕਿਸੇ ਨਾ ਕਿਸੇ ਢੰਗ ਨਾਲ 3 ਲੱਖ ਹੋਰ ਵੱਧ ਦੇ ਦੇਣਾ, ਮੈਨੂੰ ਰਜਿਸਟਰੀ ਕਰਾ ਦਿਓ। ਪਰ ਉਹ ਰਜਿਸਟਰੀ ਫਿਰ ਵੀ ਨਾ ਰਜਿਸਟਰੀ ਕਰਾਈ, ਨਾ ਇਹਦਾ 7 ਲੱਖ 5 ਹਜ਼ਾਰ ਰੁਪਈਆ ਮੋੜਿਆ। ਤੋ ਇਸ ਕਰਕੇ ਇਹ ਬੰਦਾ ਵਿਚਾਰਾ ਗਰੀਬ ਆਦਮੀ ਹੈ, ਇਹਦੀ ਪੁਕਾਰ ਸੁਣਾਉਣ ਵਾਸਤੇ ਪ੍ਰੈਸ ਮੀਡੀਆ ਦਾ ਸਹਾਰਾ ਅੱਜ ਅਸੀਂ ਲਿਆ ਕਿ ਐਸਐਸਪੀ ਬਠਿੰਡਾ ਇਹਦੇ ਤੇ ਕਿਉਂ ਨਹੀਂ ਕਾਰਵਾਈ ਕਰਨਾ ਚਾਹੁੰਦੇ। ਮੈਂ ਤਾਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੂੰ ਕਹਿਣਾ ਚਾਹੂੰਗਾ ਕਿ ਇਹਦੇ ਤੇ ਜ਼ਰੂਰ ਗੌਰ ਫਰਮਾਇਆ ਜਾਵੇ। ਡੀਜੀਪੀ ਪੰਜਾਬ ਨੂੰ ਕਹੂੰਗਾ ਇਹਦੇ ਤੇ ਜ਼ਰੂਰ ਗੌਰ ਫਰਮਾਇਆ ਜਾਵੇ ਕਿ ਇਹ ਜਿਹੜਾ ਸਾਰਾ ਮਾਮਲਾ ਹੈ, ਐਸਐਸਪੀ ਸਾਹਿਬ ਦੀ ਬਦੌਲਤ ਇਹ ਵਿਚਾਰਾ ਇੰਨਾ ਫੈਡ ਅਪ ਹੈ। ਹੁਣ ਇਹ ਕਹਿੰਦਾ ਜੀ ਮੈਂ ਮਰਨ ਵਰਤ ਤੇ ਬਹਿਣਾ ਹੈ। ਮੈਂ ਉਹਨੂੰ ਫਿਰ ਕਿਹਾ ਕਿ ਨਹੀਂ ਯਾਰ, ਇੱਦਾਂ ਦੀ ਗੱਲ ਕੋਈ ਨਹੀਂ। ਮੈਂ ਇਹਦੇ ਇਸ ਗੱਲ ਦੇ ਲਈ ਮੈਂ ਡੀਆਈਜੀ ਸਾਹਿਬ ਨੂੰ ਵੀ ਦੱਸਿਆ ਕਿ ਦੇਖੋ, ਇਹ ਪਰਿਵਾਰ ਹੋਰ ਹੱਲ ਕੀ ਹੈ ਇਹਦੇ ਕੋਲ? ਇਹਦੇ ਕੋਲ ਰਸਤਾ ਕੋਈ ਨਹੀਂ ਬਚਦਾ। ਲੋਕਤੰਤਰ ਦੇ ਵਿੱਚ ਹੋਰ ਕੋਈ ਰਸਤਾ ਨਹੀਂ ਇਹ ਬੰਦੇ ਦੇ ਕੋਲ ਬਚਦਾ। ਜੇ ਅੱਜ ਵੀ ਮਸਲਾ ਇਹਦਾ ਇਹ ਚਾਹੁੰਦਾ ਕਿ ਹੱਲ ਨਹੀਂ ਹੁੰਦਾ, ਤਾਂ ਵੀ ਮੈਂ ਤਾਂ 11 ਤਰੀਕ ਨੂੰ ਬਈ ਆਪ ਮਰਨ ਵਰਤ ਤੇ ਬੈਠੂੰਗਾ। ਤੋ ਜੇ ਇਹ ਹੁਣ ਇਹ ਮਰਨ ਵਰਤ ਤੇ ਬੈਠਣ ਦੀ ਗੱਲ ਕਰਦਾ ਹੈ, ਤੇ ਜੇ ਇਹ ਮਰਨ ਵਰਤ ਤੇ ਬਹਿੰਦਾ ਹੈ, ਇਹਦਾ ਪਰਿਵਾਰ ਬਹਿੰਦਾ ਹੈ, ਤਾਂ ਫਿਰ ਬਈ ਦੇਖੋ, ਜੇ ਕੋਈ ਉਨੀ ਇੱਕੀ ਗੱਲ ਵਾਪਰਦੀ ਹੈ, ਇਹਦੇ ਲਈ ਸਿੱਧੇ ਤੌਰ ਤੇ ਮੈਂ ਕਹੂੰਗਾ ਕਿ ਐਸਐਸਪੀ ਬਠਿੰਡਾ ਜ਼ਿੰਮੇਵਾਰ ਹੋਣਗੇ, ਜਿਨ੍ਹਾਂ ਦੇ ਦਫ਼ਤਰਾਂ ਦੇ 7-8 ਮਹੀਨਿਆਂ ਤੋਂ ਚੱਕਰ ਕੱਟਦਾ ਆ ਰਿਹਾ ਹੈ ਤੇ ਇਹਦੀ ਕੋਈ ਸੁਣਵਾਈ ਨਹੀਂ ਹੋ ਰਹੀ, ਇਹਦਾ ਕੋਈ ਮਸਲਾ ਹੱਲ ਨਹੀਂ ਹੋ ਰਿਹਾ। ਤੇ ਉਸ ਕਰਕੇ ਪੰਜਾਬ ਦੀ ਸਰਕਾਰ ਇਹਦੇ ਤੇ ਗੌਰ ਕਰੇ। ਮੈਂ ਇਹ ਗੱਲ ਜ਼ਰੂਰ ਕਹੂੰਗਾ, ਅਸੀਂ ਇਸ ਪਰਿਵਾਰ ਦੀ ਮਦਦ ਲਈ ਨੈਸ਼ਨਲ ਦਲਿਤ ਮਹਾਪੰਚਾਇਤ ਵੱਲੋਂ ਤੇ ਮੈਂ ਮਜ਼ਦੂਰ ਮੁਲਾਜ਼ਮ ਕਾਂਗਰਸ ਕੇਕੇਸੀ ਵਿਭਾਗ ਕਾਂਗਰਸ ਪਾਰਟੀ ਵੱਲੋਂ ਇਹਦੀ ਬੈਕ ਤੇ ਖੜ੍ਹੇ ਹਾਂ। ਹਰ ਤਰ੍ਹਾਂ ਦੀ ਮਦਦ ਇਹਦੀ ਭਜਨ ਸਿੰਘ ਦੀ ਅਸੀਂ ਕਰਾਂਗੇ, ਕਿਉਂਕਿ ਇੱਕ ਸ਼ਡਿਊਲ ਕਾਸਟ ਬੰਦਾ ਅੱਜ ਦਰ ਦਰ ਦੀਆਂ ਠੋਕਰਾਂ ਖਾਂਦਾ ਫਿਰੇ, ਘੱਟੋ ਘੱਟ ਅਸੀਂ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰ ਸਕਦੇ। ਸੋ ਇਸ ਕਰਕੇ ਪੰਜਾਬ ਦੀ ਸਰਕਾਰ ਕਹਿੰਦੀ ਹੈ ਕਿ ਸਾਡੇ ਤੋਂ ਇਨਸਾਫ ਜਿਹੜਾ ਹੈਗਾ, ਅਸੀਂ ਘਰ ਘਰ ਜਾ ਕੇ ਇਨਸਾਫ ਦੇਵਾਂਗੇ। ਮੁੱਖ ਮੰਤਰੀ ਸਾਹਿਬ, ਆਹ ਬੰਦਾ ਵਿਚਾਰਾ ਹਰਭਜਨ ਸਿੰਘ 7-8 ਮਹੀਨਿਆਂ ਤੋਂ ਰੁਲਦਾ ਫਿਰਦਾ ਹੈ, ਕਦੇ ਡੀਆਈਜੀ ਕੋਲ ਜਾਂਦਾ ਹੈ, ਕਦੇ ਐਸਐਸਪੀ ਕੋਲ ਜਾਂਦਾ ਹੈ, ਕਦੇ ਡੀਸੀ ਕੋਲ ਜਾਂਦਾ ਹੈ, ਕਦੇ ਕਿਸੇ ਅਫਸਰ ਕੋਲ ਜਾਂਦਾ ਹੈ, ਕਦੇ ਥਾਣੇ ਜਾਂਦਾ ਹੈ। ਤੇ ਮੁੱਖ ਮੰਤਰੀ ਸਾਹਿਬ, ਕੀ ਤੁਸੀਂ ਇਸ ਹਰਭਜਨ ਸਿੰਘ ਨੂੰ, ਗਰੀਬ ਆਦਮੀ ਨੂੰ 7 ਲੱਖ ਜਿਹੜਾ ਇਹਦੇ ਪੈਸਾ ਸੀ ਉਹ ਡੁਬੋਤਾ, ਇਹਨੂੰ ਇਨਸਾਫ ਦਿਓਗੇ? ਤੇ ਇਹ ਮੇਰੀ
ਗੱਲ ਕਰੀਏ, ਤੁਸੀਂ ਕਹਿ ਰਹੇ ਹੋ ਐਸਐਸਪੀ ਬਠਿੰਡਾ ਗੌਰ ਨਹੀਂ ਕਰ ਰਹੇ ਜਾਂ ਇਸ ਤੇ ਕਾਰਵਾਈ ਨਹੀਂ ਕਰ ਰਹੇ, ਕਾਰਨ ਕੀ ਹੈਗਾ? ਤੁਹਾਨੂੰ ਕੀ ਲੱਗਦਾ, ਕੋਈ ਪੋਲੀਟੀਕਲ ਪ੍ਰੈਸ਼ਰ ਹੈ?
ਦੇਖੋ, ਇਹਦਾ ਕਾਰਨ ਤਾਂ ਹੁਣ ਐਸਐਸਪੀ ਮੈਡਮ ਹੀ ਦੱਸ ਸਕਦੀ ਹੈ।
ਕੀ ਉਹ ਕਲੋਨਾਈਜ਼ਰ ਹੈ ਜੀ? ਕਲੋਨਾਈਜ਼ਰ ਹੈ ਜਾਂ ਉਹ ਪ੍ਰਾਪਰਟੀ ਦਾ ਉਹ ਕੰਮ ਕਰਦਾ ਜੀ? ਪ੍ਰਾਪਰਟੀ ਦਾ ਕੰਮ ਕਰਦਾ?
ਨਹੀਂ, ਉਹ ਪਤਾ ਨਹੀਂ, ਹੁਣ ਆਪਾਂ ਨੂੰ ਉਸ ਬਾਰੇ ਨਹੀਂ ਪਤਾ ਕਿ ਉਹ ਬੰਦਾ, ਮਤਲਬ ਇਹ ਪੀੜਤ ਵਿਅਕਤੀ ਵਿਚਾਰਾ ਉਹ ਕਰ ਕੀ ਸਕਦਾ ਹੈ? ਇਹਦੇ ਕੋਲ ਸਿਫਾਰਸ਼ ਕੋਈ ਨਹੀਂ ਕਿ ਕੋਈ ਵੱਡੀ ਸਿਫਾਰਸ਼ ਇਹ ਕਰ ਲਵੇ, ਜਾਂ ਹੁਣ ਕਿਸ ਹਾਲਾਤਾਂ 'ਚ ਕਿਉਂ ਨਹੀਂ ਐਸਐਸਪੀ ਬਠਿੰਡਾ ਇਸ ਵਿਅਕਤੀ ਦੀ ਗੱਲ ਸੁਣ ਰਹੇ, ਇਹਦੇ ਬਾਰੇ ਤਾਂ ਉਹ ਐਸਐਸਪੀ ਬਠਿੰਡਾ ਹੀ ਦੱਸ ਸਕਦਾ।
ਸਰ, ਮੇਰਾ ਸਵਾਲ ਹੈ ਕਿ ਕਲੋਨਾਈਜ਼ਰ ਹੈ ਕਿ ਉਹ ਬੰਦਾ ਪ੍ਰਾਪਰਟੀ ਦਾ ਕੰਮ
ਸਾਰਾ ਕੁਝ ਕੀਤਾ ਜੀ, ਬਿਆਨਾ ਹੋਇਆ ਆ, ਪੰਚਾਇਤੀ ਨਾਮਾ ਵੀ ਲਿਖ ਕੇ ਮੈਂ ਤੁਹਾਨੂੰ ਦਿਖਾਇਆ ਕਿ ਪੰਚਾਇਤੀ ਨਾਮਾ ਵੀ ਲਿਖਿਆ ਹੈ। ਪੰਚਾਇਤ ਦੇ ਬੰਦਿਆਂ ਨੇ ਵੀ ਜਾ ਕੇ ਕਿਹਾ ਉਹਦੇ ਘਰੇ ਵੀ ਭਾਈ ਤੂੰ ਰਜਿਸਟਰੀ ਕਰਾ। ਆ ਪੰਚਾਇਤੀ ਕੌਂਸਲਰ ਦੇ ਸਾਈਨ ਹੈ, ਮੁਹੱਲੇ ਦੇ ਲੋਕਾਂ ਦੇ ਸਾਈਨ ਹੈ। ਬਾਰ-ਬਾਰ ਜਾ ਕੇ ਮਿੰਨਤਾਂ ਕਰਦੇ ਆ ਵੀ ਯਾਰ ਇਹ ਗਰੀਬ ਆਦਮੀ ਵਿਚਾਰਾ ਤੁਰਿਆ ਫਿਰਦਾ ਆ, ਪੰਚਾਇਤੀ ਨਾਮਾ ਲਿਖਿਆ ਜਾਵੇ। ਯਾਰ ਫਿਰ ਵੀ ਐਸਐਸਪੀ ਬਠਿੰਡਾ ਇਸ ਗੱਲ ਦੀ ਪਰਵਾਹ ਨਾ ਕਰੇ, ਘੱਟੋ ਘੱਟ ਯਾਰ ਪੰਚਾਇਤ ਦੀ ਗੱਲ ਤਾਂ ਹਰ ਕੋਰਟ ਵੀ ਸੁਣਦੀ ਹੈ। ਤੋ ਇਸ ਕਰਕੇ
ਉਹਨਾਂ ਨੇ ਤਹਿਸੀਲ 'ਚ ਹਾਜ਼ਰੀ ਵੀ ਲਵਾਈ ਹੋਊਗੀ।
ਦੇਖੋ, ਇੱਕ ਗੱਲ ਮੈਂ ਕਹਾਂ, ਤਹਿਸੀਲ 'ਚ ਹਾਜ਼ਰੀ ਵਾਲਾ ਮੈਟਰ ਅਸੀਂ ਡੀਸੀ ਸਾਹਿਬ ਨਾਲ ਵੀ ਗੱਲ ਕੀਤੀ ਸੀ, ਤੁਸੀਂ ਭਾਵੇਂ ਕਰ ਲਓ। ਤਹਿਸੀਲ 'ਚ ਹਾਜ਼ਰੀ ਕੋਈ ਉਹ ਨਹੀਂ ਹੈਗਾ, ਮਤਲਬ ਲੀਗਲੀ ਕੋਈ ਉਹ ਨਹੀਂ ਹੈਗਾ ਕਿ ਲਿਖਤਾ ਬੰਦੇ ਦੇ ਪੈਸੇ ਮੁੱਕਰ ਜਾਣ ਤਾਂ ਹਰ ਕੋਈ ਬੰਦਾ ਪੈਸੇ ਮੁੱਕਰ ਜਾਇਆ ਕਰੂਗਾ ਕਿਸੇ ਦੀ। ਇਹ ਤਹਿਸੀਲ ਇਹਨਾਂ ਨੂੰ ਕਹਿਤਾ ਆ, ਪੰਚਾਇਤੀ ਨਾਮੇ 'ਚ ਲਿਖਿਆ ਕਿ ਪੰਚਾਇਤੀ ਨਾਮੇ 'ਚ ਪੰਚਾਇਤ ਨੂੰ ਉਹਨੇ ਕਿਹਾ ਕਿ 2-3 ਦਿਨਾਂ ਦਾ ਮੈਨੂੰ ਟਾਈਮ ਦੇ ਦਿਓ, ਉਹਦੇ ਬਾਵਜੂਦ ਵੀ ਇਹ ਗਏ ਕੋਰਟ 'ਚ। ਇਹਦੇ ਫਿਰ ਹੁਣ ਲਾਰੇ ਲਾਉਂਦੇ ਫਿਰਦੇ ਆ, ਪੈਸੇ ਵੱਧ ਮੰਗਦੇ ਆ ਇਹਨਾਂ ਤੋਂ, ਗਰੀਬ ਬੰਦੇ ਤੋਂ ਵਿਚਾਰੇ ਤੋਂ। ਕਿਉਂ ਕਿੱਥੋਂ ਇਹਦਾ ਕੀ ਇਨਸਾਫ, ਕੌਣ ਇਨਸਾਫ ਕਰੂਗਾ? ਐਂ ਤਾਂ ਹਰ ਕੋਈ ਬੰਦਾ।
ਬਿਆਨੇ ਦੀ ਕੀ ਵੁੱਕਤ ਹੈ ਜੀ?
ਬਿਆਨੇ ਦੀ ਕੀ ਵੁੱਕਤ ਹੈ ਜੀ? ਆਹ ਬਿਆਨਾ ਲਿਖਿਆ ਹੋਇਆ ਹੈ। ਬਿਆਨੇ ਦੀ ਕੋਈ ਇਹਦਾ ਲੀਗਲੀ ਅਸੀਂ ਕਹੀਏ ਤੇ ਕੋਈ ਸਮਝ ਲਓ ਵੀ ਐਵੇਂ ਹੀ ਉਹ ਹੈ ਇੱਕ।
ਵੀ ਜੇ ਬਿਆਨਾ ਤੁਸੀਂ ਮੰਨ ਲਓ, ਪੈਸੇ ਤਾਂ ਨਹੀਂ ਕਿਸੇ ਦੇ ਮੁੱਕਰ ਸਕਦੇ ਤੁਸੀਂ।
ਬਿਆਨਾ ਆਪਾਂ ਤਾਂ ਹੀ ਲਿਖਾਉਂਦੇ ਆ।
ਹਾਂ, ਤੁਸੀਂ ਬਿਆਨਾ ਲਿਖਾਤਾ, ਬਿਆਨੇ 'ਚ ਪੈਸੇ ਦੇ ਤੇ, ਹੁਣ ਤੁਸੀਂ ਕਹੋ ਜੀ ਰਜਿਸਟਰੀ ਤਾਂ ਕਰਾਵਾਂਗੇ ਅਸੀਂ, ਸਾਨੂੰ 3 ਲੱਖ 6 ਲੱਖ ਵੱਧ ਦਿਓ। ਇਹ ਬੰਦਾ ਗਰੀਬ ਬੰਦਾ ਪਹਿਲੇ 18 ਲੱਖ ਦਾ ਲੋਨ ਕਰਾਇਆ ਇਹਨੇ, 5 ਲੱਖ 7 ਲੱਖ 5000 ਰੁਪਈਆ ਨੇ, 5000 ਸਾਈ ਦਿੱਤੀ, 7 ਲੱਖ ਰੁਪਈਆ ਉਹਦੇ ਅਕਾਊਂਟ 'ਚ ਬਲਜੀ ਨਹੀਂ ਪਰਮਜੀਤ ਕੌਰ ਦੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਕੀਤਾ, 2 ਲੱਖ ਨਗਦ ਇਹਨੇ ਬੰਦੇ ਨੇ ਦਿੱਤਾ। ਤੇ ਇਹ ਬੰਦਾ ਵਿਚਾਰਾ ਦਰ ਠੋਕਰਾਂ ਖਾਂਦਾ ਫਿਰਦਾ, ਤਾਂ ਕੀ ਮੈਟਰ ਦੱਸੋ, ਕੌਣ ਇਨਸਾਫ ਦੇਗਾ?
ਸਰ, ਮੇਰਾ ਸਵਾਲ ਸੀਗਾ ਵੀ ਉਹ ਜਿਹੜੇ ਪ੍ਰਾਪਰਟੀ ਦਾ, ਉਹ ਪ੍ਰਾਪਰਟੀ ਦਾ ਕੰਮ ਕਰਦੇ ਆ, ਇਹ ਕੌਣ ਆ ਬੰਦੇ ਜੀ ਉਹ?
ਨਹੀਂ, ਉਹ ਤਾਂ ਮੈਨੂੰ ਨਹੀਂ ਪਤਾ ਪ੍ਰਾਪਰਟੀ ਦਾ ਕੰਮ ਕਰਦੇ ਆ, ਨਹੀਂ ਕਰਦੇ।
ਇਹਨਾਂ ਨੂੰ ਪਤਾ ਹੋਊਗਾ ਪ੍ਰਾਪਰਟੀ ਦਾ ਕੰਮ ਕਰਦੇ ਜੀ ਉਹ? ਨਹੀਂ ਕਰਦੇ।
ਸੌਦਾ ਕਿੰਨੇ 'ਚ ਹੋਇਆ ਸੀ ਪੂਰਾ?
27 ਲੱਖ 27 ਹਜ਼ਾਰ।
27 ਲੱਖ 27 ਹਜ਼ਾਰ।
ਸਰ, ਪਿਛਲੇ ਨਾ
ਨਹੀਂ, ਸੌਦਾ ਹੋਣ ਤੋਂ ਬਾਅਦ, ਬਿਆਨਾ ਹੋਣ ਤੋਂ ਬਾਅਦ ਉਹਨਾਂ ਨੇ ਰੇਟ ਕਿਹਾ ਵੀ 6 ਲੱਖ ਵੱਧ ਦਿਓ।
ਹਾਂ।
ਸਾਰਾ ਡਾਕੂਮੈਂਟ ਲਈ ਕਾਰਵਾਈ ਹੋਣ ਤੋਂ ਬਾਅਦ
ਆਹ ਸਾਰਾ ਕੁਝ ਕੋਲ ਹੈ। ਪੰਚਾਇਤੀ ਬੰਦਿਆਂ ਨੇ ਜਾ ਕੇ ਉਹਦੇ ਘਰੇ ਆ, ਪੰਚਾਇਤੀ ਬੰਦੇ ਕੌਂਸਲਰ ਦੇ ਸਾਈਨ, ਪੰਚਾਇਤੀ ਬੰਦਿਆਂ ਨੇ ਜਾ ਕੇ ਉਹਦੇ ਘਰੇ ਕਿਹਾ ਕਿ ਭਾਈ ਤੁਸੀਂ ਰਜਿਸਟਰੀ ਕਰਾਓ।
ਜੇ ਉਹ ਮੁੱਕਰਦਾ ਸਰ, ਫਿਰ ਉਹ ਤਾਂ ਫਿਰ ਸਣੇ ਵਿਆਜ ਵਾਪਸ ਹੁੰਦੀ ਹੈ ਰਕਮ, ਕਿਉਂਕਿ ਬਿਆਨਾ ਮੁੱਕਰਦਾ ਤਾਂ।
ਸਰ, ਤੁਹਾਨੂੰ ਕਿਤੇ ਇਹ ਤਾਂ ਨਹੀਂ ਲੱਗਦਾ
ਉਹ ਤਾਂ ਬਿਆਨੇ 'ਚ ਲਿਖਿਆ ਜਾਂਦਾ
ਦੁੱਗਣੀ
ਦੇਖੋ, ਗੱਲ ਤਾਂ ਇਹ ਹੈ ਨਾ ਵੀ ਅਸੀਂ ਤਾਂ ਬਿਆਨ ਹੀ ਇਦਾਂ, ਵਿਚਾਰਾ ਕਹਿੰਦਾ ਜਿਹੜੇ ਮੈਂ ਦਿੱਤੇ ਆ ਉਹੀ ਮੋੜ ਦਿਓ।
ਹੁੰਦਾ ਜੀ ਸਾਰਾ ਕੁਝ।
ਸਰ, ਆ ਪਿਛਲੇ ਦਿਨੀ ਨਾ
ਹਾਂ, ਡਬਲ ਮੋੜਨੇ ਪੈਂਦੇ ਜੀ।
ਇਹ ਕਹਿੰਦਾ ਭਾਵੇਂ ਜਿਹੜੇ ਮੈਂ ਦਿੱਤੇ ਆ ਮੇਰੇ ਉਹੀ ਮੋੜ ਦਿਓ ਜਾਂ ਮੈਨੂੰ ਰਜਿਸਟਰੀ ਕਰਾ ਦਿਓ।
ਸਰ, ਆ ਪਿਛਲੇ ਦਿਨ ਨਾ 75,000 65,000 ਪਿੱਛੇ ਦੋ ਡਰਾਈਵਰਾਂ ਨੇ ਆਤਮ ਹੱਤਿਆ ਕਰ ਲਈ ਸੀ, 75,000 ਪਿੱਛੇ।
ਹਾਂ, 65,000 ਪਿੱਛੇ ਪਾਤੜਾਂ ਦੇ।
65,000 65,000 ਪਿੱਛੇ, ਠੀਕ ਹੈ ਜੀ। ਤੇ ਕਿਤੇ ਨਾ ਕਿਤੇ ਸਰਕਾਰ ਦੀ ਬੇਇਨਸਾਫੀ ਤਾਂ ਨਹੀਂ ਲੋਕਾਂ ਨੂੰ, ਜਿਹੜੇ ਦਲਿਤ ਸਮਾਜ ਦੇ ਲੋਕ ਆ, ਉਹਨਾਂ ਨੂੰ ਬੇਇਨਸਾਫੀ?
ਮੈਂ ਉਹੀ ਤਾਂ ਕਹਿ ਰਿਹਾ ਨਾ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਅਸੀਂ ਇਨਸਾਫ ਦਿੰਦੇ ਆ, ਤਾਂ ਪਰ ਗਰੀਬਾਂ ਦੀ ਸੁਣਦੇ ਆ। ਉਹ ਜਿਹੜੇ ਪਾਤੜਾਂ ਦੇ ਵਿਚਾਰੇ ਗਰੀਬ ਸ਼ਡਿਊਲ ਕਾਸਟ ਟਰੱਕ ਡਰਾਈਵਰ ਤੇ ਕਲੀਨਰ ਸੀਗੇ, ਉਹ 65,000 ਰੁਪਏ ਪਿੱਛੇ ਸੁਸਾਈਡ ਕਰ ਗਏ ਤੇ ਉਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ ਲੋਕ ਸੜਕਾਂ ਤੇ ਹੈ। ਤਾਂ ਕਿਤੇ ਨਾ ਕਿਤੇ ਜੇ 19 ਇੱਕੀ ਗੱਲ ਵਾਪਰ ਜਾਂਦੀ ਹੈ।
ਇਹ ਦੁਬਾਰਾ ਐਜੀਟੇਸ਼ਨ ਜਿਹੜੇ ਹੁੰਦੇ ਆ, ਇਹਨਾਂ ਕਾਰਨਾਂ ਕਰਕੇ ਹੁੰਦੇ ਆ ਐਜੀਟੇਸ਼ਨ ਹੁੰਦੇ।
ਹਾਂ, ਵੀ ਇਹ ਤਾਂ ਗੱਲ ਹੁਣ ਇਹ ਹੈ ਵੀ ਜੇ ਇਹ ਬੰਦਾ ਇਹ ਕਹਿੰਦਾ ਵੀ ਮੈਂ ਸੋਮਵਾਰ ਮਰਨ ਵਰਤ ਤੇ ਬੈਠੂੰਗਾ, ਜੇ ਕੋਈ ਉੱਨੀ ਇੱਕੀ ਗੱਲ ਹੋ ਜਾਂਦੀ ਹੈ ਤਾਂ ਇਹਨੂੰ ਇਨਸਾਫ ਦਿਵਾਉਣ ਵਾਸਤੇ ਵੀ ਤਾਂ ਸਾਨੂੰ, ਕਿਉਂਕਿ ਇਸ ਬੰਦੇ ਦੀ ਵਿਚਾਰੇ ਦੀ ਕੋਈ ਪੋਲੀਟੀਕਲ ਅਪਰੋਚ ਨਹੀਂ ਹੈਗੀ। ਤੇ ਜਾਂ ਫਿਰ ਦੂਜੀ ਗੱਲ ਤੁਹਾਨੂੰ ਪਤਾ ਹੀ ਹੈ, ਸਮਝਦੇ ਹੋ ਸਾਰੀ ਗੱਲਬਾਤ ਕਿ ਕਿਵੇਂ ਇਹ ਸਾਰੀਆਂ ਚੀਜ਼ਾਂ ਕਿਵੇਂ ਹੁੰਦੀਆਂ, ਮੈਨੂੰ ਉਹ ਖੁਲਾਸਾ ਕਰਨ ਦੀ ਲੋੜ ਨਹੀਂ।
ਗੈਰੀ ਸਾਹਿਬ, ਡਾਕੂਮੈਂਟਾਂ ਦੀ ਕੋਈ ਬੁੱਕਤ ਨਹੀਂ ਰਹੀ?
ਹਾਂਜੀ, ਡਾਕੂਮੈਂਟ ਤਾਂ ਦੇਖੋ ਆਰਟੀਜੀਐਸ ਆ ਦੇਖੋ, ਆਰਟੀਜੀਐਸ ਕੋਈ ਕਹੇ ਕਿ ਪੈਸੇ ਨਗਦ ਲੈ ਕੇ ਬੰਦਾ ਮੁੱਕਰ ਸਕਦਾ, ਆਰਟੀਜੀਐਸ ਹੋਈ ਵੀ ਹੈ ਬਕਾਇਦਾ।
ਡਾਕੂਮੈਂਟਾਂ ਦੀ ਕੋਈ ਬੁੱਕਤ?
ਆਰਟੀਜੀਐਸ ਵੀ ਮਤਲਬ ਐਸਐਸਪੀ ਸਾਹਿਬ ਨੂੰ ਇਹਦੇ ਤੇ ਵੀ ਮੈਨੂੰ ਲੱਗਦੀ ਹੈ ਭਰੋਸਾ ਨਹੀਂ ਹੈ, ਰੱਬ ਇਹ ਤਾਂ ਪਰਮਾਤਮਾ ਨੂੰ ਪਤਾ ਹੈ। ਕੋਈ ਆ ਪੰਚਾਇਤੀ ਨਾਮਾ ਲਿਖਿਆ ਗਿਆ, ਇਹ ਪੰਚਾਇਤੀ ਨਾਮੇ ਨੂੰ ਨਹੀਂ ਅਸੀਂ ਮੰਨਦੇ।
ਇਹਦਾ ਮਤਲਬ ਜੀ ਇਹਦਾ ਮਤਲਬ ਕਿ ਸੰਵਿਧਾਨ ਨੇ ਜਿਹੜੇ ਬਣਾਏ ਕਾਨੂੰਨ ਆ ਜਾਂ ਡਾਕੂਮੈਂਟ ਹੈ, ਮਿੱਟੀ ਇੱਕ ਤਰ੍ਹਾਂ ਦੇ। ਇਹ ਕਹਿ ਸਕਦੇ
ਮਤਲਬ ਤਾਂ ਉਹੀ ਹੈ ਨਾ ਕਿ ਪੰਚਾਇਤੀ ਨਾਮਾ ਵੀ ਲਿਖ ਕੇ ਦਿੱਤਾ ਹੈ,
ਅੱਗੇ ਤੋਂ ਵੀ ਲੋਕਾਂ ਦਾ ਵਿਸ਼ਵਾਸ ਨਹੀਂ ਰਹਿਣਾ ਇਸ
ਉਹਨਾਂ ਦੀ ਤਾਂ ਵੈਲਿਊ ਹੀ ਨਾ ਰਹੀ ਕੋਈ, ਵੈਲਿਊ ਨਹੀਂ ਰਹੀ ਕੋਈ ਉਹਨਾਂ
ਆਰਟੀਜੀਐਸ ਦੇ ਰਾਹੀਂ ਪੈਸੇ ਗਏ ਹੈ 7 ਲੱਖ 5000 ਰੁਪਏ ਹੈ ਜੀ।
ਲੋਕਾਂ ਦਾ ਦੇਖੋ ਜੀ, ਲੋਕ ਜੇ ਹੁਣ ਤੁਸੀਂ ਗੱਲ ਕਹਿ ਰਹੇ ਹੋ, ਲੋਕਾਂ ਦਾ ਵਿਸ਼ਵਾਸ ਵੀ ਕਿਤੇ ਨਾ ਕਿਤੇ ਉਹਦੇ ਠੋਕਰ ਵੱਜੂਗੀ, ਕਿਉਂਕਿ ਉਹ ਅਗਲਾ ਕਹੂਗਾ ਯਾਰ ਐਂ ਹੀ ਮੁੱਕਰੀ ਜਾਂਦੇ ਆ ਤਾਂ ਸਾਡਾ ਕੀ।
ਡਾਕੂਮੈਂਟ ਦੀ ਵੈਲਿਊ ਹੀ ਨਾ ਰਹੀ ਕੋਈ ਜੀ, ਕੋਈ ਗੱਲ
ਹੁਣ ਆਰਟੀਜੀਐਸ ਰਾਹੀਂ ਪੈਸੇ ਗਏ ਹੈ, ਪੰਚਾਇਤ ਨੇ ਲਿਖ ਕੇ ਦਿੱਤਾ ਵੀ ਹਾਂ ਉਹਨਾਂ ਨੇ ਠੱਗੀ ਮਾਰੀ ਹੈ।
ਕੋਈ ਤਾਂ ਗੱਲ।
ਆਹ ਰਿਪੋਰਟ ਬਣ ਗਈ, ਬਿਆਨਾਂ ਸਾਰਿਆਂ ਨੇ ਬਿਆਨ ਲਿਖਾਤੇ, ਜਿਹਨੇ ਸੌਦਾ ਕਰਿਆ ਉਹਨੇ ਵੀ ਬਿਆਨ ਲਿਖਾਤੇ ਭਾਈ ਹਾਂ ਇਹਨਾਂ ਨੇ ਠੱਗੀ ਮਾਰੀ ਹੈ। ਆਹ ਸਾਰੀ ਰਿਪੋਰਟ ਬਣ ਕੇ ਪਹੁੰਚ ਗਈ। ਆਹ ਦਰਖਾਸਤਾਂ ਪਈਆਂ, ਵਿਚਾਰਾ ਲੈ ਕੇ ਲਿਫਾਫੇ 'ਚ ਪਾ ਕੇ ਠੋਕਰਾਂ ਖਾਂਦਾ ਦਰ ਦਰ ਤੁਰਿਆ ਫਿਰਦਾ।
ਆ ਬੰਦ ਕਰ ਦਿਓ ਯਾਰ। ਅੱਛਾ ਗੈਰੀ ਸਾਹਿਬ, ਤੁਸੀਂ ਪਰਸਨਲੀ ਮਿਲੇ ਉਹਨਾਂ ਨੂੰ?
ਹਰਪ੍ਰੀਤ ਸਿੰਘ ਹੈ ਜੀ।
ਜੇ ਮੈਨੂੰ ਇਨਸਾਫ ਨਾ ਮਿਲਿਆ, ਮੈਂ 11 ਤਰੀਕ ਨੂੰ ਮਰਨ ਵਰਤਨ ਤੇ ਬੈਠੂੰਗਾ ਜੀ।
ਕਿਹਨੇ ਠੱਗੀ ਮਾਰੀ ਤੁਹਾਡੇ ਨਾਲ? ਨਾਮ?
ਠੱਗੀ ਪ੍ਰੀਤਮ ਸਿੰਘ ਨੇ ਮਾਰੀ ਆ ਜੀ, ਪਰਮਜੀਤ ਸਿੰਘ, ਹਜੂਰਾਪੁਰਾ ਕਲੋਨੀ, ਗਲੀ ਨੰਬਰ 5।
ਇਹਨਾਂ ਦਾ ਪਹਿਲਾਂ ਕੋਈ ਰਿਕਾਰਡ ਹੈਗਾ, ਪਹਿਲਾਂ ਠੱਗੀ ਠੁੱਗੀ ਮਾਰੀ ਜਾਂ ਕੁਛ ਹੋਰ ਪਰਚਾ ਪੁਰਚਾ?
ਨਹੀਂ, ਆਪਾਂ ਨੂੰ ਇਸ ਚੀਜ਼ ਦਾ ਨਹੀਂ ਪਤਾ ਜੀ।
ਤੁਹਾਨੂੰ ਬੁਲਾਇਆ ਕਿਹਨੇ ਸੀ?
ਇੱਕ ਦਲਾਲ ਨੇ ਬੁਲਾਇਆ ਸੀਗਾ ਜੀ, ਕ੍ਰਿਸ਼ਨ ਨੇ, ਕ੍ਰਿਸ਼ਨ ਕੁਮਾਰ ਜੀ।
ਕਿਹੜਾ, ਕੀ ਨਾਮ? ਕ੍ਰਿਸ਼ਨ ਕੁਮਾਰ। ਤੁਸੀਂ ਉਹਨਾਂ ਕੋਲ ਗਏ ਕ੍ਰਿਸ਼ਨ ਕੁਮਾਰ ਕੋਲ?
ਹਾਂਜੀ, ਹਾਂ ਜੀ, ਕ੍ਰਿਸ਼ਨ ਕੁਮਾਰ ਕੋਲ ਬਹੁਤ ਗਏ ਉਹ ਸਾਡੇ ਨਾਲ ਆ ਕ੍ਰਿਸ਼ਨ ਕੁਮਾਰ ਜੀ, ਸਾਡੇ ਨਾਲ ਆ ਜੀ ਬਿਲਕੁਲ।
ਆ ਸਾਈਨ ਹੈ ਇਹਦੇ ਤੇ ਪੰਚਾਇਤੀ ਨਾਮੇ ਦੇ।
ਆਹ ਪਏ ਆ ਜੀ ਉਹਨਾਂ ਦੇ ਸਾਈਨ, ਪੰਚਾਇਤੀ ਨਾਮੇ ਚ ਨਾਮ ਆ ਉਹਨਾਂ ਦਾ ਜੀ।
ਕਿੰਨਾ ਚਿਰ ਹੋ ਗਿਆ ਇਸ, ਕਿੰਨੀ ਕਿੰਨੀ ਦੇਰ ਹੋ ਗਈ ਇਸ?
ਅੱਛਾ, ਕਿੰਨਾ ਟਾਈਮ ਹੋ ਗਿਆ ਇਸ ਗੱਲ ਨੂੰ?
7-8 ਮਹੀਨੇ ਹੋ ਗਏ ਜੀ। ਮੈਂ ਡੇਲੀ ਦਫ਼ਤਰ ਜਾਵਾਂ ਜੀ, ਐਸਐਸਪੀ ਦੇ ਸਾਹਿਬ ਦੇ, ਡੀਆਈ ਸਾਹਿਬ ਦੇ, ਡੀਸੀ ਸਾਹਿਬ ਦੇ, ਕਿਹਦੇ ਕਿਹਦੇ ਨੇ ਪੇਸ਼ ਹੋਇਆ ਜੀ। 10-10 ਵਾਰੀ ਮੈਂ ਐਪਲੀਕੇਸ਼ਨਾਂ ਦੇ ਚੁੱਕਿਆ ਇਹਨਾਂ ਨੂੰ ਜੀ, ਕੋਈ ਮੇਰੀ ਸੁਣਵਾਈ ਨਹੀਂ ਹੋਈ। ਥਰਮਾ ਥਾਣੇ 'ਚ ਜੀ ਪਤਾ ਨਹੀਂ ਕਿੰਨੇ ਕੁ ਵਾਰੀ ਮੈਂ ਜਾ ਆਇਆ, ਕੋਈ ਸੁਣਵਾਈ ਨਹੀਂ ਹੋਈ।
ਕਾਰਨ ਕੀ ਲੱਗਦਾ ਤੁਹਾਨੂੰ ਜਿਹੜਾ ਇਨਸਾਫ ਨਹੀਂ ਮਿਲ ਰਿਹਾ?
ਕੀ ਪਤਾ ਜੀ, ਹੁਣ ਇਹਨਾਂ ਨੂੰ ਹੀ ਪਤਾ ਹੋਣਾ ਜੀ, ਆਪਾਂ ਨੂੰ ਤਾਂ ਕੀ ਪਤਾ ਗਾ।
ਕਿਤੇ ਨਾ ਕਿਤੇ ਤਾਂ ਤੁਹਾਨੂੰ ਸੂਈ ਖੜਕਦੀ ਹੋਊਗੀ, ਕਿਤੇ ਨਾ ਕਿਤੇ ਤਾਂ ਦਿਮਾਗ ਤਾਂ ਕੰਮ ਕਰਦਾ ਵੀ ਇਹਦੇ ਕਾਰਨ ਹੋ ਗਿਆ।
ਹਾਂਜੀ, ਕੀ ਪਤਾ, ਕੀ ਕਹਿ ਸਕਦੇ ਆ ਜੀ। ਅਗਲਾ ਤਾਂ ਕਹਿੰਦਾ ਮੈਂ ਤਾਂ ਪੈਸੇ ਦਿੱਤੇ ਆ ਭਾਈ, ਮੇਰਾ ਕੋਈ 7 ਲੱਖ ਰੁਪਈਆ ਆਇਆ, ਮੈਂ ਵੰਡੀ ਜਾਂਦਾ ਗਾ। ਆਪਾਂ ਕੀ ਕਹਿ ਸਕਦੇ?
ਉਹ ਤੁਹਾਨੂੰ ਕਹਿੰਦਾ ਵੀ ਨਹੀਂ ਦਿੰਦਾ ਕਿਉਂ ਨਹੀਂ?
ਹਾਂ ਜੀ, ਨਹੀਂ ਦਿੰਦਾ ਜੀ।
ਕਾਰਨ ਤਾਂ ਕੋਈ ਦੱਸਿਆ ਹੋਵੇ।
ਕੀ ਪਤਾ ਜੀ ਹੁਣ, ਕੁਛ ਨਹੀਂ ਕਹਿੰਦਾ ਜੀ। ਮੇਰਾ ਹੁਣ 35 ਲੱਖ ਰੁਪਏ ਦੇ ਦਿਓ ਮੈਨੂੰ ਤਾਂ ਜੀ।
ਰੇਟ
ਹਾਂ, ਰੇਟ ਵੱਧ ਗਏ ਮੇਰੇ ਤਾਂ, ਬਸ ਐਂ ਕਹਿ ਰਿਹਾ।